ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਚਲੋ ਅੱਜ ਕਰਦੇ ਹਾਂ ਗੱਲ ਕੁਛ ਤਰੱਕੀ ਤੇ, ਬੰਦੇ ਦੀ Kamzabi ਤੇ। ਇਹ 'ਚ ਕਿਸੇ ਨੂੰ ਕੋਈ, ਜਿੱਦਾਂ ਆਪਾਂ ਕਹਿ ਲਈਏ ਵੀ ਮੈਂ ਕਿਸੇ ਨੂੰ ਨਾ ਦਿਲੋਂ ਚੋਟ ਨਹੀਂ ਪਹੁੰਚਾਉਣੀ ਚਾਹੁੰਦਾ, ਵੀ ਕਿਸੇ ਦਾ ਇਹ ਨਹੀਂ ਕਿ ਮੈਂ ਕਿਸੇ ਨੂੰ ਟਾਰਗੇਟ ਕਰ ਰਿਹਾ, ਜਸਟ ਇੱਕ ਮੇਰੀ ਆਪਦੀ ਸੋਚ ਹੈ ਤੇ ਬੰਦੇ ਜਿਹੜੇ ਤਰੱਕੀ ਕਿੱਦਾਂ ਕਰ ਸਕਦਾ। ਕਹਿੰਦਾ, ਖੁਦ ਤੇ ਰੱਖ ਯਕੀਨ, ਅੱਗੇ ਵਧੀ ਜਾਈਦਾ, ਨਿਕੰਮਾ ਤੇ ਵਿਹਲੜ ਬਣ ਕੇ ਮੰਗ ਕੇ ਨਹੀਂ ਖਾਈਦਾ। ਖੁਦ ਤੇ ਰੱਖ ਯਕੀਨ, ਅੱਗੇ ਵਧੀ ਜਾਈਦਾ, ਨਿਕੰਮਾ ਤੇ ਵਿਹਲੜ ਬਣ ਕੇ ਮੰਗ ਕੇ ਨਹੀਂ ਖਾਈਦਾ। ਰਾਸ਼ੀਫਲ ਚੰਗਾ ਜਾਂ ਮਾੜਾ ਮੇਰਾ, ਰਾਸ਼ੀਫਲ ਚੰਗਾ ਜਾਂ ਮਾੜਾ ਮੇਰਾ, ਵਹਿਮ ਇਹੀਓ ਮਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਾ ਕਿਸੇ ਨੂੰ ਤਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਾ ਕਿਸੇ ਨੂੰ ਤਾਰਦੇ। ਬਣਨਾ ਜੇ ਹੀਰਾ ਮਿੱਤਰਾ, ਠੋਕਰ ਵੀ ਖਾਣੀ ਪੈਣੀ। ਸੋਚਾਂ ਨੂੰ ਵੱਡਾ ਕਰਕੇ ਸ਼ਰਮ ਵੀ ਸੱਜਣਾ ਲਾਹੁਣੀ ਪੈਣੀ। ਬਣਨਾ ਜੇ ਹੀਰਾ ਮਿੱਤਰਾ, ਠੋਕਰ ਵੀ ਖਾਣੀ ਪੈਣੀ। ਸੋਚਾਂ ਨੂੰ ਵੱਡਾ ਕਰਕੇ ਸ਼ਰਮ ਵੀ ਮਿੱਤਰਾ ਲਾਹੁਣੀ ਪੈਣੀ। ਨਿਸ਼ਚਾ ਜੋ ਲੈ ਕੇ ਚੱਲਦੇ, ਨਿਸ਼ਾਨਾ ਜੋ ਲੈ ਕੇ ਚੱਲਦੇ, ਮਰਦ ਨਾ ਹਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਹੀਂ ਕਦੇ ਵੀ ਤਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਾ ਕਦੇ ਵੀ ਤਾਰਦੇ। ਮੱਥਾ ਜੋ ਲਾ ਕੇ ਖੜ੍ਹਦੇ ਮੋਹਰੇ ਵਈ ਰੋਕਾਂ ਦੇ, ਵੱਡੇ ਇਤਿਹਾਸ ਨੇ ਬਣਦੇ ਉਹਨਾਂ ਹੀ ਲੋਕਾਂ ਦੇ। ਮੱਥਾ ਜੋ ਲਾ ਕੇ ਖੜ੍ਹਦੇ ਮੋਹਰੇ ਵਈ ਰੋਕਾਂ ਦੇ, ਵੱਡੇ ਇਤਿਹਾਸ ਨੇ ਬਣਦੇ ਉਹਨਾਂ ਹੀ ਲੋਕਾਂ ਦੇ। ਸਾਫ਼ ਦਿਲ ਵਾਲੇ ਜਿਹੜੇ, ਸਾਫ਼ ਦਿਲ ਵਾਲੇ ਜਿਹੜੇ, ਚੰਗਾ ਚੰਦ ਉਹੀ ਚਾੜ੍ਹਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਹੀਂ ਕਦੇ ਵੀ ਤਾਰਦੇ। ਬਈ ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਾ ਕਿਸੇ ਨੂੰ ਤਾਰਦੇ। ਕਹਿੰਦਾ, ਲਾਡੀ ਜੋ ਕੱਲੇ ਤੁਰਦੇ, ਲਾਡੀ ਜੋ ਕੱਲੇ ਤੁਰਦੇ, ਮੰਜ਼ਲਾਂ ਨੂੰ ਪਾ ਲੈਂਦੇ ਨੇ। ਭੁੱਖੇ ਢਿੱਡ ਲੜਦੇ ਉਹੀ ਮੁਸ਼ਕਲ ਨੂੰ ਢਾਹ ਲੈਂਦੇ ਨੇ। ਲਾਡੀ ਜੋ ਕੱਲੇ ਤੁਰਦੇ, ਮੰਜ਼ਲਾਂ ਨੂੰ ਪਾ ਲੈਂਦੇ ਨੇ। ਭੁੱਖੇ ਢਿੱਡ ਲੜ ਕੇ ਉਹੀ ਮੁਸ਼ਕਲ ਨੂੰ ਢਾਹ ਲੈਂਦੇ ਨੇ। ਠੋਕਰ ਮਜ਼ਬੂਤ ਬਣਾਉਂਦੀ, ਠੋਕਰ ਮਜ਼ਬੂਤ ਬਣਾਉਂਦੀ, ਨਾ ਲੁਕੀਏ ਪਿੱਛੇ ਆੜ ਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਹੀਂ ਕਦੇ ਵੀ ਤਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਾ ਕਿਸੇ ਨੂੰ ਤਾਰਦੇ। ਮੁੜਕਾ ਨਾ ਸੁੱਕਦਾ ਹੁੰਦਾ ਧੁੱਪਾਂ ਵਿੱਚ ਬਹਿ ਕੇ ਬਈ, ਹਿਮਾਲਿਆ ਚੜ੍ਹ ਹੁੰਦਾ ਹੈ ਹੌਸਲਾ ਲੈ ਕੇ ਬਈ। ਕਹਿੰਦੇ ਆ, ਮੁੜਕਾ ਨਾ ਸੁੱਕਦਾ ਹੁੰਦਾ ਧੁੱਪਾਂ ਵਿੱਚ ਬਹਿ ਕੇ ਬਈ, ਹਿਮਾਲਿਆ ਚੜ੍ਹ ਹੁੰਦਾ ਹੈ ਹੌਸਲਾ ਲੈ ਕੇ ਬਈ। ਡਰ ਤੇ ਕਮਜ਼ੋਰੀ ਮਿੱਤਰਾ ਦੋਨੋਂ ਹੀ ਮਾਰਦੇ, ਡਰ ਤੇ ਕਮਜ਼ੋਰੀ ਮਿੱਤਰਾ ਤੂੰ ਦੋਨੋਂ ਹੀ ਮਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਹੀਂ ਕਦੇ ਵੀ ਤਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, ਪੰਡਤਾਂ ਦੇ ਨਗ ਨਾ ਕਿਸੇ ਨੂੰ ਤਾਰਦੇ। ਅੱਗੇ ਕਹਿੰਦਾ, ਥੱਕ ਕੇ ਨਾ ਉਹ ਬੈਠਦੇ, ਮੰਜ਼ਿਲਾਂ ਜੋ ਸਰ ਨੇ ਕਰਦੇ। ਥੱਕ ਕੇ ਨਾ ਉਹ ਬੈਠਦੇ, ਮੰਜ਼ਿਲਾਂ ਜੋ ਸਰ ਨੇ ਕਰਦੇ। ਇਮਾਨਦਾਰ ਜੋ ਚੋਬਰ ਹੁੰਦੇ, ਉਹ ਨਾ ਕਦੇ ਕਿਸੇ ਤੋਂ ਡਰਦੇ। ਕੰਡਿਆਂ ਤੇ ਭਾਵੇਂ ਤੁਰਨਾ ਪੈ ਜਾਏ, ਕੰਡਿਆਂ ਤੇ ਭਾਵੇਂ ਤੁਰਨਾ ਪੈ ਜਾਏ, ਮਿਹਨਤੀ ਨਾ ਹਾਰਦਾ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਾ ਕਦੇ ਵੀ ਤਾਰਦੇ। ਕਹਿੰਦਾ ਬੰਦਾ ਨਾ ਕਿਸੇ ਬੰਦੇ ਨੂੰ ਪਿੱਛੇ ਕਦੇ ਕਰ ਸਕਦਾ, ਬੰਦਾ ਨਾ ਕਿਸੇ ਬੰਦੇ ਨੂੰ ਪਿੱਛੇ ਕਦੇ ਕਰ ਸਕਦਾ। ਕਰਮ ਤੇ ਰੱਖ ਭਰੋਸਾ, ਹਰ ਕੋਈ ਹੈ ਤਰ ਸਕਦਾ। ਬੰਦਾ ਨਾ ਕਿਸੇ ਬੰਦੇ ਨੂੰ ਪਿੱਛੇ ਕਦੇ ਕਰ ਸਕਦਾ, ਕਰਮਾਂ ਤੇ ਰੱਖ ਭਰੋਸਾ, ਹਰ ਕੋਈ ਹੈ ਤਰ ਸਕਦਾ। ਭੀੜ ਤੋਂ ਹਟ ਕੇ ਤੁਰੀਏ, ਭੀੜ ਤੋਂ ਹਟ ਕੇ ਤੁਰੀਏ, ਨਾ ਚੱਲੀਏ ਨਾਲ ਡਾਰ ਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਹੀਂ ਕਦੇ ਵੀ ਤਾਰਦੇ। ਬਈ ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਾ ਕਿਸੇ ਨੂੰ ਤਾਰਦੇ। ਉਹ ਵੀ ਤੇ ਆਪਾਂ ਦੋਨੋਂ, ਉਹ ਵੀ ਤੇ ਆਪਾਂ ਦੋਨੋਂ ਇੱਕੋ ਹੀ ਰਸਤੇ ਆਏ। ਉਹ ਵੀ ਤੇ ਆਪਾਂ ਦੋਨੋਂ ਇੱਕੋ ਹੀ ਰਸਤੇ ਆਏ। ਸਭ ਕੁਝ ਰੱਬ ਨੇ ਸੇਮ ਦਿੱਤਾ ਹੈ, ਉਹ ਨਾ ਸਪੈਸ਼ਲ ਦੇ ਜਾਏ। ਉਹ ਵੀ ਤੇ ਆਪਾਂ ਦੋਨੋਂ ਇੱਕੋ ਹੀ ਰਸਤੇ ਆਏ। ਸਭ ਕੁਝ ਰੱਬ ਨੇ ਸੇਮ ਦਿੱਤਾ ਹੈ, ਉਹ ਨਾ ਕਿਸੇ ਸਪੈਸ਼ਲ ਦੇ ਜਾਏ। ਦੋ ਚਿੱਤੀ ਵਿੱਚ ਜੋ ਫਸ ਬੈਠਦੇ ਨੇ, ਦੋ ਚਿੱਤੀ ਵਿੱਚ ਜੋ ਫਸ ਬੈਠਦੇ ਨੇ, ਉਹ ਆਰ ਦੇ ਨਾ ਪਾਰ ਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਹੀਂ ਕਿਸੇ ਨੂੰ ਤਾਰਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਹੀਂ ਕਿਸੇ ਨੂੰ ਤਾਰਦੇ। ਸਭ ਕੁਝ ਤੂੰ ਪਾ ਸਕਦਾ ਏਂ, ਸਭ ਕੁਝ ਤੂੰ ਪਾ ਸਕਦਾ ਏਂ, ਸ਼ਰਮ ਸੰਗ ਜੇ ਲਾਹ ਸਕਦਾ ਏਂ। ਸਭ ਕੁਝ ਤੂੰ ਪਾ ਸਕਦਾ ਏਂ, ਸੰਗ ਸ਼ਰਮ ਜੇ ਲਾਹ ਸਕਦਾ ਏਂ। ਹੱਥ ਤੇ ਹੱਥ ਰੱਖ ਕੇ ਨਾ ਬੈਠ, ਹੱਥ ਤੇ ਹੱਥ ਰੱਖ ਕੇ ਨਾ ਬੈਠ, ਆਲਸ ਛੱਡ ਤੇ ਛੱਡ ਬਹਾਨੇ, ਨਿਕੰਮਾਪਨ ਮਾਰ ਦੇ। ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਾ ਕਿਸੇ ਨੂੰ ਤਾਰਦੇ। ਬਈ ਬੰਦਾ ਮਿਹਨਤਾਂ ਨਾ ਕਰਦਾ ਤਰੱਕੀਆਂ, Pandat ਦੇ ਨਗ ਨਾ ਕਿਸੇ ਨੂੰ ਤਾਰਦੇ। ਦੋਸਤੋ, ਇਹ ਸੱਚਾਈ ਹੈ। ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਇਹ ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਜਾਂ ਕਿਸੇ ਨੂੰ ਆਪਾਂ ਟਾਰਗੇਟ ਨਹੀਂ ਕੀਤਾ। ਸੱਚਾਈ ਇਹ ਹੈ ਕਿ ਬੰਦਾ ਮਿਹਨਤ ਕਰੇ ਤਾਂ ਪਾ ਸਕਦਾ। ਗੱਲਬਾਤ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। Punjabi zone 24 ਨੂੰ ਫੋਲੋ ਵੀ ਕਰ ਲਿਓ ਨਵੀਂ ਅਪਡੇਟ ਲਈ, ਨਵੀਂ ਗੱਲਬਾਤ ਸੁਣਨ ਲਈ। ਸਤਿ ਸ਼੍ਰੀ ਅਕਾਲ ਦੋਸਤੋ।